ਅੱਜ ਮੈਂ ਇੱਕ ਇਨਸੀਡੈਂਟ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ। ਅਸੀਂ ਰੋਪੜ ਯਾਤਰਾ ਥਰੂ ਰੋਪੜ ਸ਼ਹਿਰ ਤੇ ਟੱਪ ਰਹੇ ਸੀ। ਇੱਕ 3 ਵੀਲਰ ਵਾਲਾ, ਉਹਨੇ 3 ਵੀਲਰ ਮੈਨੂੰ ਦੇਖਿਆ ਆਇਆ, ਮੋੜਿਆ ਤੇ ਮੇਰੇ ਅੱਗੇ ਆ ਕੇ ਗੱਡੀ ਦੇ ਸਾਹਮਣੇ ਆ ਕੇ 3 ਵੀਲਰ ਲਾ ਲਿਆ। ਆਪ ਕੱਲਾ ਡਰਾਈਵਰ। ਉਹ ਨਿਕਲਿਆ ਤੇ ਭੱਜ ਕੇ ਮੇਰੇ ਕੋਲ ਆਇਆ, ਆਪਣੀ ਜੇਬ ਤੋਂ 20 ਰੁਪਏ ਕੱਢੇ, ਆਹ 20 ਰੁਪਏ ਕੱਢੇ ਤੇ ਕਹਿੰਦਾ ਜੀ ਆਪਣੇ ਐਸ ਮੇਰਾ ਯੋਗਦਾਨ ਪਾਓ, ਇਸ ਸਰਕਾਰ ਤੋਂ ਸਾਡਾ ਖਹਿੜਾ ਛੁਡਾਓ। ਦੇਖੋ, ਇੱਕ 3 ਵੀਲਰ ਗਰੀਬ ਆਦਮੀ 20 ਰੁਪਏ ਆਪਣੇ ਜਿਹਦੇ ਵਿਚਾਰੇ ਕੋਲੇ ਮਸਾਂ 50 ਰੁਪਏ ਕਮਾਉਂਦਾ ਨਾ ਦਿਹਾੜੀ 'ਚ, ਆਹ ਫੀਲਿੰਗ ਹੈ ਲੋਕਾਂ ਦੀ। ਕਹਿੰਦੇ ਪੰਜਾਬ ਨੂੰ ਤੁਸੀਂ ਬਚਾ ਸਕਦੇ ਹੋ। ਆਹ ਤਾਂ ਮੈਂ ਤੁਹਾਨੂੰ ਸਹੀ ਦੱਸਾਂ, ਆਹ ਹੈ ਲੋਕਾਂ ਦੀਆਂ ਭਾਵਨਾ। ਜੇ ਇੱਕ ਗਰੀਬ 3 ਵੀਲਰ ਸਕੂਟਰ ਵਾਲਾ ਸਕੂਟਰ ਰੋਕ ਕੇ ਆਪ ਆਪਣੀ ਕਮਾਈ ਚੋਂ 20 ਰੁਪਏ ਮੈਨੂੰ ਦੇ ਸਕਦਾ ਹੈ ਤੇ ਕਹਿੰਦਾ ਕਿ ਨਹੀਂ ਨਹੀਂ, ਤੁਸੀਂ ਰੱਖਣਾ, ਮੈਂ ਬੜਾ ਕੁਝ, ਨਹੀਂ ਨਹੀਂ ਨਹੀਂ, ਮੈਂ ਆਪਣੀ ਭਾਵਨਾ ਨਾਲ ਦੇ ਰਿਹਾ। ਕਿ ਜੇ ਬੰਦਾ ਆਹ ਫੀਲਿੰਗ ਜਦੋਂ ਆ ਜੇ, ਫਿਰ ਤੇਰਾ ਕੀ ਤੇ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀਆਂ।
Subscribe to One India channel and never miss an update.